Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਆਸ ਹੈ ਜੀ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਵਾਹਿਗੁਰੂ ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ ਜੀ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲੇ, ਉਹਨਾਂ ਦੇ ਆਪਾਂ ਵਚਨ ਸਾਂਝੇ ਕਰਾਂਗੇ ਕਿ ਚਲਾਕੀ ਕਰਨ ਵਾਲਿਆਂ ਤੋਂ ਕਿਵੇਂ ਬਚਿਆ ਜਾ ਸਕਦਾ ਹੈ। ਇੱਕ ਮੁਸਲਮਾਨ ਵੀਰ ਦੀ ਸੱਚੀ ਹੱਡਬੀਤੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਸੁਣਾਉਂਦੇ ਨੇ, ਇਸ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਸਾਰੇ ਮੇਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਜੀ, ਵੀਡੀਓ ਨੂੰ ਅੰਤ ਤੱਕ ਸੁਣਿਓ ਜ਼ਰੂਰ ਤੇ ਹੋਰ ਭੈਣ ਭਰਾਵਾਂ ਦੇ ਨਾਲ ਜ਼ਰੂਰ ਸਾਂਝਾ ਕਰਿਓ। ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਅਕਸਰ ਹੀ ਕਿਹਾ ਕਰਦੇ ਸੀ ਕਿ ਚਲਾਕੀਆਂ ਦੇ ਨਾਲ ਰਿਸ਼ਤੇ ਵਿਗੜਦੇ ਆ, ਫਿਰ ਵੀ ਲੋਕ ਚਲਾਕੀਆਂ ਕਰਦੇ ਆ, ਤੇ ਜਦੋਂ ਆਪਾਂ ਚਲਾਕੀ ਕਰਦੇ ਆ ਉਦੋਂ ਆਪਾਂ ਰੱਬ ਤੋਂ ਵੀ ਦੂਰ ਹੁੰਨੇ ਆ, ਕਿਉਂਕਿ ਚਲਾਕੀ ਕਰਨਾ ਇੱਕ ਬਹੁਤ ਵੱਡਾ ਔਗਣ ਆ। ਚਲਾਕੀਆਂ ਨਾਲ ਹੋਰ ਤਾਂ ਸਭ ਕੁਝ ਪਾਇਆ ਜਾ ਸਕਦਾ ਹੈ, ਪਰ ਮਨ ਦਾ ਟਿਕਾਅ ਕਦੇ ਵੀ ਬੰਦੇ ਨੂੰ ਪ੍ਰਾਪਤ ਨਹੀਂ ਹੋ ਸਕਦਾ। ਗੁਰੂ ਅਮਰਦਾਸ ਜੀ nitnem ਦੀ ਬਾਣੀ 'ਚ ਵੀ ਫਰਮਾਉਂਦੇ ਹਨ ਕਿ ਇਹ ਮਨ ਚੰਚਲਾ ਚਤੁਰਾਈ ਕਿਨੇ ਨਾ ਪਾਇਆ। ਕਿ ਚਲਾਕੀਆਂ ਦੇ ਨਾਲ ਅਕਸਰ ਰਿਸ਼ਤੇ ਵਿਗੜ ਜਾਂਦੇ ਆ। ਜਦੋਂ ਕਿਸੇ ਰਿਸ਼ਤੇਦਾਰ ਨੂੰ ਪਤਾ ਲੱਗਦਾ ਹੈ ਕਿ ਆਪਾਂ ਚਲਾਕੀ ਕਰ ਰਹੇ ਸੀ ਜਾਂ ਸਾਹਮਣੇ ਵਾਲਾ ਚਲਾਕੀ ਵਰਤ ਰਿਹਾ ਹੈ, ਇਹਦੇ ਨਾਲ ਨਫ਼ਰਤ ਹੀ ਪੈਦਾ ਹੁੰਦੀ ਆ। ਮਹਾਂਪੁਰਖ ਜੀ ਦਾ ਕਹਿਣਾ ਹੈ ਕਿ ਕਈ ਵਾਰ ਚਲਾਕ ਬੰਦਾ ਆਪਣੀ ਚਲਾਕੀ ਵਿੱਚ ਹੀ ਹਾਰ ਜਾਂਦਾ ਹੈ, ਫਿਰ ਉਹਨੂੰ ਅਫਸੋਸ ਵੀ ਹੁੰਦਾ ਹੈ। ਚਲਾਕੀਆਂ ਲੋਕ ਬਹੁਤ ਕਰਦੇ ਨੇ, ਉਹ ਰਾਤੋਂ ਰਾਤ ਹੀ ਅਮੀਰ ਹੋਣਾ ਚਾਹੁੰਦੇ ਨੇ। ਛੋਟੀ ਜਿਹੀ ਕਹਾਣੀ ਜੋ ਅਕਸਰ ਹੀ ਮਹਾਂਪੁਰਖ ਦ੍ਰਿਸ਼ਟਾਂਤ ਦਿਆ ਕਰਦੇ ਸੀ, ਆਓ ਆਪਾਂ ਸਰਵਣ ਕਰਦੇ ਹਾਂ। ਕੋਈ ਮੁਸਲਮਾਨ ਵੀਰ ਸੀ, ਉਹਨੂੰ ਉਹਦੇ ਦਾਦਾ ਜੀ ਬਹੁਤ ਹੀ ਪਿਆਰ ਕਰਦੇ ਸੀ। ਜਾਣ ਤੋਂ ਪਹਿਲਾਂ ਉਹਨਾਂ ਨੇ ਸੰਸਾਰ ਤੋਂ ਉਹਨਾਂ ਨੂੰ ਵੀਹ ਬੇਸ਼ਕੀਮਤੀ ਮੋਤੀ, ਬੜੇ ਹੀ ਸੋਹਣੇ ਮੋਤੀ ਸੀ, ਕੀਮਤੀ ਵੀ ਸੀਗੇ, ਵਿਰਾਸਤ 'ਚ ਦੇ ਦਿੱਤੇ। ਇੱਕ ਦਿਨ ਕੀ ਹੋਇਆ, ਇੱਕ ਸੁਨਿਆਰੇ ਦੀ ਦੁਕਾਨ ਉਹ ਮੁਸਲਮਾਨ ਵੀਰ ਉਹ ਮੋਤੀਆਂ ਨੂੰ ਲੈ ਕੇ ਗਿਆ ਤੇ ਸੁਨਿਆਰੇ ਨੂੰ ਕਹਿਣ ਲੱਗਾ, ਏਦਾਂ ਕਰੋ ਕਿ ਇਹ ਮੋਤੀ ਮੈਂ ਸੰਭਾਲ ਕੇ ਰੱਖਣਾ ਚਾਹੁੰਦਾ, ਇਹਨਾਂ ਦਾ ਇੱਕ ਹਾਰ ਬਣਾ ਦਿਓ। ਫਿਰ ਜਦੋਂ ਇਹ ਹਾਰ ਬਣ ਜਾਊਗਾ ਨਾ, ਫਿਰ ਇਹ ਸਾਂਭੇ ਰਹਿਣਗੇ। ਉਹ ਸੁਨਿਆਰਾ ਲਾਲਚੀ ਬਹੁਤ ਸੀ। ਉਹਨੇ ਆਖਿਆ, ਠੀਕ ਹੈ, ਪਰ ਪਹਿਲਾਂ ਮੈਂ ਤੁਹਾਡੀ ਮੌਜੂਦਗੀ ਵਿੱਚ ਮੋਤੀਆਂ ਨੂੰ ਗਿਣ ਸਕਦਾ।
ਮੋਤੀ ਗਿਣਦੇ ਸਮੇਂ ਉਹਨੇ ਕੀ ਕੀਤਾ, ਇੱਕ ਮੋਤੀ ਨੂੰ ਹੌਲੀ ਦੇਣੇ ਆਪਣੀ ਝੋਲੀ 'ਚ ਖਿਸਕਾ ਲਿਆ, ਕਿਉਂਕਿ ਜਿਹੜੇ ਇਹ ਚਲਾਕੀਆਂ ਕਰਦੇ ਆ ਉਹਨਾਂ ਨੂੰ ਪਤਾ ਹੁੰਦਾ ਕਿ ਚਲਾਕੀ ਕਰਨੀ ਕਿਵੇਂ ਹੈ। ਜਦੋਂ ਉਹਨੇ ਝੋਲੀ 'ਚ ਖਿਸਕਾਇਆ ਤਾਂ ਸੁਨਿਆਰਾ ਮੁਸਲਮਾਨ ਨੂੰ ਕਹਿਣ ਲੱਗਾ, ਤੁਸੀਂ ਕਹਿ ਰਹੇ ਹੋ ਕਿ ਇਹ ਵੀਹ ਮੋਤੀ ਨੇ, ਪਰ ਇਹ ਤਾਂ ਉੱਨੀ ਮੋਤੀ ਨੇ। ਉਹ ਮੁਸਲਮਾਨ ਵੀਰ ਬਹੁਤ ਹੈਰਾਨ ਹੋਇਆ। ਉਹਨੂੰ ਪਰ ਪਤਾ ਲੱਗ ਗਿਆ ਕਿ ਉਸਨੇ ਸੁਨਿਆਰੇ ਦੀ ਝੋਲੀ 'ਚ ਆਪਦਾ ਮੋਤੀ, ਕਿਉਂਕਿ ਉਹਨੇ ਡਿੱਗਦਾ ਦੇਖ ਲਿਆ ਸੀ, ਪਰ ਉਹਨੂੰ ਇਹ ਨਹੀਂ ਪਤਾ ਸੀ ਕਿ ਸੁਨਿਆਰੇ ਲੋਕ ਇਸ ਤਰ੍ਹਾਂ ਧੋਖਾ ਕਰ ਸਕਦੇ ਆ। ਪਰ ਉਹ ਚੁੱਪ ਰਿਹਾ। ਉਹ ਸੁਨਿਆਰੇ ਨੂੰ ਦੱਸਣਾ ਨਹੀਂ ਸੀ ਚਾਹੁੰਦਾ ਕਿਉਂਕਿ ਰੌਲਾ ਪੈ ਜਾਣਾ ਸੀ। ਉਹ ਮੁਸਲਮਾਨ ਵੀਰ ਬਹੁਤ ਹੀ ਸਿਆਣਾ ਸੀ। ਬਾਬਾ ਜੀ ਕਹਿੰਦੇ ਕਿ ਉਹਨੇ ਕੀ ਕੀਤਾ, ਉਹ ਮੁਸਲਮਾਨ ਸੁਨਿਆਰੇ ਨੂੰ ਕਹਿੰਦਾ, ਤੁਸੀਂ ਗਿਣ ਲਏ, ਹੁਣ ਮੈਨੂੰ ਵੀ ਗਿਣ ਲੈਣ ਦਿਓ। ਉਹ ਮੁਸਲਮਾਨ ਵੀਰ ਨੇ ਮੋਤੀ ਗਿਣੇ, ਮੌਕਾ ਉਹਨੇ ਵੀ ਤਾੜਿਆ, ਉਹਨੇ ਵੀ ਉਵੇਂ ਹੀ ਕੀਤਾ, ਇੱਕ ਮੋਤੀ ਆਪਣੀ ਝੋਲੀ 'ਚ ਖਸਕਾ ਲਿਆ, ਉਹਨੂੰ ਪਤਾ ਨਹੀਂ ਲੱਗਣ ਦਿੱਤਾ। ਕਹਿੰਦਾ, ਹਾਂ ਹਾਂ ਇਹ ਤਾਂ ਉੱਨੀ ਆ। ਸੁਨਿਆਰੇ ਨੇ ਆਖਿਆ, ਠੀਕ ਆ, ਮੈਂ ਥੋੜੇ ਹੀ ਦਿਨਾਂ ਵਿੱਚ ਇਹ ਹਾਰ ਤੁਹਾਨੂੰ ਬਣਾ ਕੇ ਦੇ ਦਊਂਗਾ, ਤੁਸੀਂ ਏਦਾਂ ਕਰਿਓ, ਪਰਸੋਂ ਆ ਜਾਣਾ ਤੇ ਲੈ ਜਾਣਾ। ਉਸੇ ਸ਼ਾਮ ਜਦੋਂ ਸੁਨਿਆਰੇ ਨੇ ਮੋਤੀ ਗਿਣੇ, ਕੀ ਵੇਖਦਾ ਕਿ ਇਹ ਤਾਂ ਸਿਰਫ ਅਠਾਰਾਂ ਹੀ ਨੇ, ਪਰ ਉਹਨੇ ਸੋਚਿਆ ਕਿ ਮੈਂ ਤਾਂ ਉਹਦੇ ਸਾਹਮਣੇ ਉੱਨੀ ਗਿਣ ਕੇ ਰੱਖੇ ਸੀ। ਤੇ ਉਹਨੇ ਆਪਣੇ ਆਪ ਨੂੰ ਆਖਿਆ, ਹੁਣ ਮੈਂ ਕੀ ਕਰਾਂ? ਹੁਣ ਜਾਂ ਤਾਂ ਮੈਂ ਇਹ ਹਾਰ ਆ ਜਿਹੜਾ ਮੋਤੀਆਂ ਦਾ, ਕਿ ਮੈਂ ਜਿਹੜਾ ਆਪ ਇੱਕ ਖਿਸਕਾਇਆ ਮੋਤੀ ਆਪਣੀ ਝੋਲੀ 'ਚ, ਜਾਂ ਤਾਂ ਉਹ ਪਾ ਕੇ ਉੱਨੀ ਪੂਰੇ ਕਰਾਂ, ਜਾਂ ਫਿਰ ਮੈਂ ਕਿਤੋਂ ਬਾਹਰੋਂ ਕੋਈ ਮੋਤੀ ਇਸ ਵਿੱਚ ਪਾ ਕੇ ਇਹਨੂੰ ਪੂਰਾ ਕਰਾਂ। ਪਰ ਜੇ ਬਾਹਰੋਂ ਕੋਈ ਮੋਤੀ ਪਾਉਂਦਾ ਫਿਰ ਉਹ ਜੱਚਣਾ ਨਹੀਂ ਸੀ। ਉਹਦੇ ਕੋਲ ਕੋਈ ਹੱਲ ਹੀ ਨਹੀਂ ਬਚਿਆ। ਫਿਰ ਉਹ ਸੁਨਿਆਰਾ ਸ਼ਰਮਿੰਦਾ ਹੋ ਗਿਆ। ਉਹਨੇ ਕੀ ਕੀਤਾ, ਫਿਰ ਜਿਹੜਾ ਮੋਤੀ ਉਹਨੇ ਆਪਣੀ ਝੋਲੀ 'ਚ ਖਿਸਕਾਇਆ ਸੀ ਉਹਨੂੰ ਉਹੀ ਪਾਉਣਾ ਪਿਆ, ਤੇ ਉਹਨੇ ਉਹ ਜਿਹੜਾ ਮੋਤੀ ਦਾ ਹਾਰ ਸੀਗਾ ਉਹ ਫਿਰ ਉੱਨੀ ਏਦਾਂ ਪੂਰੇ ਕੀਤੇ ਮੋਤੀ। ਉਹ ਬਹੁਤ ਹੀ ਸ਼ਰਮਿੰਦਾ ਹੋ ਗਿਆ ਸੀ। ਦੇਖੋ, ਬਾਬਾ ਜੀ ਕਹਿੰਦੇ ਕਿ ਬੰਦੇ ਦੀ ਚਲਾਕੀ ਕਈ ਵਾਰ ਉਹਨੂੰ ਵੀ ਸ਼ਰਮਿੰਦਾ ਕਰ ਦਿੰਦੀ ਆ। ਉਹ ਇਦਾਂ ਦੇ ਛੋਟੇ ਛੋਟੇ ਦ੍ਰਿਸ਼ਟਾਂਤ ਦਿਆ ਕਰਦੇ ਸੀ ਤਾਂ ਕਿ ਸਾਨੂੰ ਸਮਝ ਆਵੇ। ਹੁਣ ਇਹ ਗੱਲ ਬਹੁਤ ਵੱਡੀ ਆ ਕਿ ਰਿਸ਼ਤਿਆਂ 'ਚ ਜਿਵੇਂ ਆਪਾਂ ਦੇਖਦੇ ਆ ਕਿ ਲੋਕ ਕਿੰਨੀਆਂ ਚਤੁਰਾਈਆਂ ਕਰੀ ਜਾਂਦੇ ਆ, ਸਾਨੂੰ ਚਲਾਕੀ ਨਹੀਂ ਕਰਨੀ ਚਾਹੀਦੀ। ਚਲਾਕੀਆਂ ਨਾਲ ਕੀ ਹੋ ਜਾਏਗਾ? ਚਲਾਕੀਆਂ ਨਾਲ ਤੇਰੇ ਕੋਲ ਦੌਲਤ ਆ ਸਕਦੀ ਆ, ਮਨ ਦੀ ਸ਼ਾਂਤੀ ਨਹੀਂ ਆ ਸਕਦੀ। ਅੱਜ ਦੇ ਲੋਕਾਂ ਦੇ ਮਨ ਬਹੁਤ ਹੀ ਜ਼ਿਆਦਾ ਚੰਚਲ ਨੇ। ਬਾਬਾ ਜੀ ਕਹਿੰਦੇ ਹੁੰਦੇ ਸੀ ਕਿ ਮਨ ਨੂੰ ਖੁਰਾਕ ਨਹੀਂ ਮਿਲਦੀ ਸਿਮਰਨ ਦੀ, ਜਿਹਦੇ ਕਰਕੇ ਮੈਲ ਲੱਗੀ ਹੋਈ ਆ। ਚਾਰੇ ਪਾਸੇ ਮੈਲ ਹੀ ਮੈਲ ਤੁਰੀ ਫਿਰਦੀ ਆ। ਕਿਸੇ 'ਚ ਕ੍ਰੋਧ ਦੀ ਮੈਲ ਆ, ਕਿਸੇ 'ਚ ਕਾਮ ਦੀ ਮੈਲ ਆ, ਕਈ ਹੰਕਾਰ 'ਚ ਤੁਰੇ ਫਿਰਦੇ ਆ। ਫੁੱਲਾਂ ਦਾ ਤੂੰ ਇਤਰ ਬਣਾ, ਇਤਰ ਦਾ ਫਿਰ ਕੱਢ ਦਰਿਆ, ਦਰਿਆ ਦੇ ਵਿੱਚ ਤਾਰੀਆਂ ਲਾ, ਫਿਰ ਵੀ ਤੇਰੀ ਬੋ ਨਹੀਂ ਮੁੱਕਣੀ, ਪਹਿਲਾਂ ਆਪਣੀ ਮੈਂ ਮੁਕਾ। ਬੰਦਿਆ ਤੇਰੇ ਵਿੱਚ ਤਾਂ ਹੰਕਾਰ ਬਹੁਤ ਹੈ। ਵੇਦ ਵੀ ਇਹੀ ਗੱਲ ਕਹਿੰਦੇ ਆ ਕਿ ਹੰਕਾਰ ਰੱਬ ਨੂੰ ਭਾਉਂਦਾ ਨਹੀਂ। ਇਸੇ ਤਰ੍ਹਾਂ ਫਿਰ ਉਹ ਸੁਨਿਆਰਾ ਬੜਾ ਹੀ ਸ਼ਰਮਿੰਦਾ ਹੋਇਆ, ਪਰ ਜੋ ਮੁਸਲਮਾਨ ਵੀਰ ਸੀ ਉਹਨੇ ਤਾਂ ਸਿਆਣਪ ਵਰਤੀ। ਬਾਬਾ ਜੀ ਇੱਕ ਹੋਰ ਵੀ ਕਥਾ ਅਕਸਰ ਕਿਹਾ ਕਰਦੇ ਸੀ। ਉਹ ਕਿਹਾ ਕਰਦੇ ਸੀ ਕਿ ਇਹ ਹੈ ਤਾਂ ਵੈਦਿਕ ਕਾਲ ਦੀਆਂ, ਪਰ ਗੱਲ ਸੁਣਨ ਵਾਲੀ ਆ। ਇੱਕ ਵਾਰੀ ਕੋਈ ਰਿਸ਼ੀ ਸੀ, ਉਸਨੇ ਬਹੁਤ ਤਪੱਸਿਆ ਕੀਤੀ, ਜਿਵੇਂ ਸਾਧੂ ਬੰਦਗੀ ਕਰਦੇ ਆ, ਤਪੱਸਿਆ ਕਰਦੇ ਆ, ਪੁਰਾਣੇ ਸਮੇਂ ਵਿੱਚ ਕਰਦੇ ਹੁੰਦੇ ਸੀ ਤੇ ਅੱਜ ਵੀ ਹੈਗੇ ਆ। ਬੀਜ ਨਾਮ ਨਹੀਂ ਹੁੰਦਾ। ਉਹ ਰਿਸ਼ੀ ਦੀ ਤਪੱਸਿਆ ਤੋਂ ਪ੍ਰਸੰਨ ਹੋ ਕੇ ਪਰਮਾਤਮਾ ਨੇ ਕਿਹਾ ਕਿ ਰਿਸ਼ੀ ਜੀ, ਮੈਂ ਤੁਹਾਨੂੰ ਕੁਝ ਦੇਣਾ ਚਾਹੁੰਦਾ। ਰਿਸ਼ੀ ਨੇ ਆਖਿਆ, ਮੇਰੇ ਕੋਲ ਤੁਹਾਡਾ ਦਿੱਤਾ ਸਬਰ ਆ, ਸਭ ਕੁਝ ਆ, ਕਿਸੇ ਵੀ ਚੀਜ਼ ਦੀ ਲੋੜ ਨਹੀਂ। ਸੋਚਿਆ ਹੀ ਨਹੀਂ ਕਿ ਕਦੇ ਕਿਸੇ ਤੋਂ ਕੁਝ ਮੰਗਣਾ। ਪਰਮਾਤਮਾ ਨੇ ਕਿਹਾ, ਮੈਂ ਤੈਨੂੰ ਵਰ ਦੇਣਾ ਕਿ ਤੇਰੀ ਤਪੱਸਿਆ ਤੋਂ ਮੈਂ ਤੈਨੂੰ ਖੁਸ਼ ਹੋ ਕੇ ਵਰ ਦੇ ਰਿਹਾ ਕਿ ਜਿਹੜੀ ਚੀਜ਼ ਦੇ ਸਿਰ ਤੇ ਹੱਥ ਰੱਖੇਗਾ ਉਹਦੀ ਮਨੋਕਾਮਨਾ ਪੂਰੀ ਹੋ ਜਾਏਗੀ। ਹੁਣ ਰਿਸ਼ੀ ਨੇ ਸੋਚਿਆ ਕਿ ਐਵੇਂ ਤਾਂ ਮੇਰੇ 'ਚ ਹੰਕਾਰ ਆ ਜਾਏਗਾ ਕਿ ਮੈਂ ਕਰ ਰਿਹਾ, ਮੇਰੇ ਕੀਤੇ ਸਭ ਕੁਝ ਹੋ ਰਿਹਾ। ਸੋ ਉਹਨੇ ਪਰਮਾਤਮਾ ਨੂੰ ਆਖਿਆ ਕਿ ਭਗਵਾਨ ਜੀ, ਜੇ ਤੁਸੀਂ ਮੈਨੂੰ ਵਰ ਦੇਣਾ ਹੀ ਚਾਹੁੰਦੇ ਹੋ, ਕਿਰਪਾ ਕਰਕੇ ਇਹ ਵਰ ਦਿਓ ਕਿ ਜਿਹਦੇ ਉੱਤੇ ਮੇਰਾ ਪਰਛਾਵਾਂ ਪਵੇ ਉਹਦੀ ਮਨੋਕਾਮਨਾ ਪੂਰੀ ਹੋ ਜਾਇਆ ਕਰੇ ਤੇ ਮੈਨੂੰ ਉਹਦਾ ਚਿਹਰਾ ਨਾ ਦਿਖਾਈ ਦੇਵੇ। ਇਹੀ ਬੇਨਤੀ ਆ ਤਾਂ ਕਿ ਮੈਨੂੰ ਪਤਾ ਨਾ ਲੱਗੇ ਮੈਂ ਕਿਸ ਕਿਸ ਦੀ ਕਾਮਨਾ ਇੱਛਾ ਪੂਰੀ ਕੀਤੀ ਆ, ਕਿਹਦੇ ਉੱਤੇ ਪਰਉਪਕਾਰ ਕੀਤਾ। ਦੇਖੋ, ਐਸੇ ਰਿਸ਼ੀ ਵੀ ਹੋਏ ਆ। ਇਹ ਦ੍ਰਿਸ਼ਟਾਂਤ ਆ, ਸਾਰੇ ਬੰਦੇ ਇਹੋ ਜਿਹੇ ਹੋਣੇ ਚਾਹੀਦੇ ਆ। ਕਈ ਵਾਰ ਆਪਾਂ ਕਿਸੇ ਤੇ ਗੁਣ ਕਰਦੇ ਆ, ਵਾਰ-ਵਾਰ ਉਸਨੂੰ ਸੁਣਾਉਂਦੇ ਆ, ਸੁਣਾਉਂਦੇ ਹੀ ਰਹਿੰਦੇ ਆ ਕਿ ਮੈਂ ਤੇਰਾ ਆਹ ਕੀਤਾ, ਕਿ ਮੈਂ ਤੇਰਾ ਉਹ ਕੀਤਾ।
ਬਾਬਾ ਜੀ ਕਹਿੰਦੇ ਕਿ ਜਦੋਂ ਕਿਸੇ ਦਾ ਆਪਾਂ ਕੁਝ ਸਵਾਰ ਦਈਏ, ਕੋਈ ਪਰਉਪਕਾਰ ਕਰ ਦਈਏ, ਫਿਰ ਉਹਨੂੰ ਸੁਣਾਉਣਾ ਨਹੀਂ ਚਾਹੀਦਾ। ਇਸ ਕਰਕੇ ਸਾਧੂ ਨੇ ਕਿਹਾ ਕਿ ਜੇ ਮੈਂ ਸਿਰ ਤੇ ਹੱਥ ਰੱਖ ਕੇ ਕੰਮ ਕਰਨ ਲੱਗਾ, ਕੰਮ ਸਵਾਰਨ ਲੱਗਾ, ਫਿਰ ਮੈਨੂੰ ਚਿਹਰੇ ਯਾਦ ਰਹਿਣ ਲੱਗ ਜਾਣੇ ਆ। ਬੰਦੇ ਦਾ ਸੁਭਾਅ ਇਹ ਹੈ ਕਿ ਉਹ ਬੰਦਾ ਮੈਂ ਇੰਨਾ ਕੀਤਾ, ਮੈਂ ਓਨਾ ਕੀਤਾ, ਉਹ ਇਦਾਂ ਹੀ ਕਰਦਾ। ਪਰ ਕਦੇ ਵੀ ਇਹ ਭੁੱਲ ਕੇ ਵੀ ਗਲਤੀ ਨਹੀਂ ਕਰਨੀ ਚਾਹੀਦੀ। ਜ਼ਿੰਦਗੀ ਦੇ ਵਿੱਚ ਜਦੋਂ ਵੀ ਕਿਸੇ ਦਾ ਕੁਝ ਸਵਾਰ ਦੋ, ਫਿਰ ਉਹਨੂੰ ਕਦੇ ਵੀ ਨਾ ਸੁਣਾਓ, ਜਤਾਓ ਨਾ ਤੇ ਆਸ ਵੀ ਨਹੀਂ ਲਾਉਣੀ। ਬਾਬਾ ਜੀ ਕਹਿੰਦੇ ਹੁੰਦੇ ਸੀ ਕਿ ਆਸ ਵੀ ਨਹੀਂ ਲਾਉਣੀ, ਕਿਉਂਕਿ ਜਦੋਂ ਆਪਾਂ ਕਿਸੇ ਤੇ ਆਸ ਲਾਉਂਦੇ ਆ ਫਿਰ ਆਪਾਂ ਨਿਰਾਸ਼ ਹੁੰਦੇ ਆ, ਕਿਉਂਕਿ ਕਈ ਵਾਰੀ ਰੱਬ ਦਾ ਲਿਖਿਆ ਹੁੰਦਾ ਇਹ ਕੰਮ ਹੋਣਾ ਹੀ ਨਹੀਂ। ਆਪਾਂ ਨੂੰ ਕਿਸੇ ਬੰਦੇ ਤੇ ਆਸ ਹੁੰਦੀ ਆ, ਫਿਰ ਉਹ ਪੂਰਾ ਨਹੀਂ ਹੁੰਦਾ, ਫਿਰ ਆਪਾਂ ਨਿਰਾਸ਼ ਹੋ ਜਾਂਦੇ ਆ, ਦੁਖੀ ਹੋ ਜਾਂਦੇ ਆ। ਇਹ ਦੁੱਖ ਦਾ ਬਹੁਤ ਵੱਡਾ ਕਾਰਨ ਆ। ਤੇ ਇਹੋ ਜੋ ਇਹੀ ਜੋ ਸਾਰੀਆਂ ਚੀਜ਼ਾਂ ਹਨ, ਇਹਨਾਂ ਨੂੰ ਇਹ ਬਚਪਨਾ, ਬੁਢਾਪਾ, ਬਿਮਾਰੀਆਂ ਆ, ਕਮਜ਼ੋਰੀਆਂ, ਇਕੱਲਾਪਨ, ਇਹ ਸਾਰੀਆਂ ਚੀਜ਼ਾਂ ਇੱਕ ਦੂਜੇ ਨਾਲ ਜੁੜੀਆਂ ਹੁੰਦੀਆਂ। ਅਸੀਂ ਸਾਰਿਆਂ ਨੇ ਇਹਨਾਂ ਚੀਜ਼ਾਂ ਵਿੱਚੋਂ ਹੀ ਲੰਘਣਾ। ਬਚਪਨ ਮਿਲਿਆ ਚਲਾ ਗਿਆ, ਜਵਾਨੀ ਵੀ ਆ ਕੇ ਚਲੀ ਗਈ। ਬਾਬਾ ਜੀ ਕਹਿੰਦੇ ਹੁੰਦੇ ਸੀ ਕਿ ਸੋ ਜਿਹੜਾ ਲੋਕ ਜਿਹੜੇ ਲੋਕ ਰੱਬ ਦੀ ਰਜ਼ਾ 'ਚ ਰਹਿੰਦੇ ਆ, ਉਹ ਬਚਪਨ, ਜਵਾਨੀ, ਬੁਢੇਪਾ ਇਹਨਾਂ ਅਵਸਥਾ 'ਚ ਵੀ ਖੁਸ਼ ਰਹਿੰਦੇ ਆ। ਪਰਮਾਤਮਾ ਨੇ ਤਿੰਨ ਰੰਗ ਬਣਾਏ ਆ। ਬਾਬਾ ਜੀ ਕਹਿੰਦੇ ਹੁੰਦੇ ਸੀ ਕਿ ਬਾਲ, ਜਵਾਨੀ ਤੇ ਬੁਢੇਪਾ ਉਮਰ ਦੀਆਂ ਅਵਸਥਾਵਾਂ ਹੁੰਦੀਆਂ ਨੇ, ਬੰਦੇ ਤੇ ਆਉਂਦੀਆਂ ਨੇ, ਪਰ ਇਹ ਗੱਲ ਯਾਦ ਰੱਖਿਓ ਕਿ ਭਜਨ ਸਿਮਰਨ ਤੋਂ ਬਿਨਾਂ ਬਿਰਥੀਆਂ ਚਲੀਆਂ ਜਾਂਦੀਆਂ। ਬਾਬਾ ਜੀ ਅਕਸਰ ਹੀ ਕਹਿੰਦੇ ਹੁੰਦੇ ਸੀ ਕਿ ਚਲਾਕੀਆਂ ਨਾਲ ਰੱਬ ਨਹੀਂ ਮਿਲਦਾ। ਇਹ ਜ਼ਿੰਦਗੀ ਸਾਨੂੰ ਸਲੀਕੇ ਦੇ ਨਾਲ ਜਿਉਣੀ ਚਾਹੀਦੀ ਆ। ਕੋਈ ਵੀ ਰਿਸ਼ਤਾ ਇਹੋ ਜਿਹਾ ਨਹੀਂ ਹੁੰਦਾ ਜਿਸ ਦੀ ਇੱਕ ਧਿਰ ਹੋਵੇ। ਆਪਾਂ ਇੱਕ ਦੂਜੇ ਨਾਲ ਜੁੜੇ ਹੋਏ ਆ, ਫਿਰ ਚਲਾਕੀਆਂ ਹੀ ਕਿਉਂ ਕਰਨੀਆਂ? ਬਾਬਾ ਜੀ ਨੇ ਇੱਕ ਗੱਲ ਹੋਰ ਕਹਿਣੀ ਕਿ ਦੇਖੋ, ਸਮੁੰਦਰ ਵਿੱਚ ਲਹਿਰਾਂ ਉੱਠਦੀਆਂ ਨੇ, ਮਿਟ ਜਾਂਦੀਆਂ ਨੇ, ਸਮੁੰਦਰ ਤਾਂ ਨਹੀਂ ਕਿਤੇ ਜਾਂਦਾ, ਉਹ ਤਾਂ ਉੱਥੇ ਹੀ ਰਹਿੰਦਾ ਹੈ। ਸੰਸਾਰ ਦੇ ਵਿੱਚ ਲੋਕ ਸਾਨੂੰ ਮਿਲਦੇ ਆ, ਨਾਲ ਚੱਲਦੇ ਆ, ਅਸੀਂ ਫਿਰ ਵਿਛੜ ਜਾਂਦੇ ਆ, ਸੰਸਾਰ ਉੱਥੇ ਦਾ ਉੱਥੇ ਹੀ ਰਹਿੰਦਾ। ਇਹ ਨਾ ਸੋਚੋ ਤੁਹਾਡੇ ਤੋਂ ਬਿਨਾਂ ਘਰ ਨਹੀਂ ਚੱਲਣਾ। ਜਦੋਂ ਸਾਡਾ ਜਨਮ ਨਹੀਂ ਸੀ ਹੋਇਆ ਉਦੋਂ ਵੀ ਘਰ ਚੱਲਦਾ ਸੀ। ਇਹ ਸੱਚ ਆ ਕਿ ਆਪਾਂ ਇੱਕ ਦਿਨ ਦੁਨੀਆ ਤੋਂ ਚਲੇ ਜਾਣਾ, ਤੇ ਕਈ ਲੋਕ ਇਹ ਸੁਣ ਕੇ ਡਰ ਵੀ ਜਾਂਦੇ ਆ ਕਿ ਆਪਾਂ ਇੱਕ ਦਿਨ ਚਲੇ ਜਾਣਾ, ਜ਼ਿੰਦਗੀ ਨੂੰ ਚੰਗੀ ਤਰ੍ਹਾਂ ਜਿਉਇਆ ਹੀ ਨਹੀਂ। ਡਰ ਤਾਂ ਲੱਗਣਾ ਹੀ ਆ, ਡਰ ਲੱਗਣਾ ਸੁਭਾਵਿਕ ਗੱਲ ਆ। ਹੁਣ ਇਹ ਜਿਹੜਾ ਮਿਲਣਾ ਵਿਛੜਨਾ, ਇਹਦੀ ਰਫ਼ਤਾਰ ਥੋੜੀ ਤੇਜ਼ ਹੋ ਗਈ ਹੈ, ਇਹਦੇ ਢੰਗ ਤਰੀਕੇ ਬਦਲ ਗਏ ਆ।
ਰਾਜਨੀਤੀ ਨੇ ਜਾਂ ਹੋਰ ਚੀਜ਼ਾਂ ਨੇ ਇਹਦਾ ਸਲੀਕਾ ਤਰੀਕਾ ਬਦਲ ਕੇ ਰੱਖ ਦਿੱਤਾ। ਹੁਣ ਸ਼ਹਿਰ ਉਹਨਾਂ ਲੋਕਾਂ ਨਾਲ ਭਰੇ ਹੋਏ ਆ ਜਿਨ੍ਹਾਂ ਨੂੰ ਆਪਾਂ ਮਿਲਦੇ ਆ, ਮਿਲਣਾ ਵੀ ਪੈਂਦਾ, ਪਰ ਉਹਨਾਂ ਨੂੰ ਉਸ ਤਰ੍ਹਾਂ ਆਪਣੇ ਆਪਾਂ ਘਰ ਨਹੀਂ ਬੁਲਾਉਂਦੇ, ਨਾ ਹੀ ਆਪਾਂ ਉਹਨਾਂ ਦੇ ਘਰ ਜਾਂਦੇ ਆ। ਲੋਕਾਂ ਨੂੰ ਕਾਹਲੀ ਪਈ ਰਹਿੰਦੀ ਆ ਛੇਤੀ ਅਮੀਰ ਹੋਣਾ, ਇਸ ਕਰਕੇ ਉਹ ਚਲਾਕੀਆਂ ਵਰਤਦੇ ਆ। ਇਸ ਕਰਕੇ ਜਦੋਂ ਰਿਸ਼ਤਾ ਬਣਾਉਣਾ, ਪਾਕ ਪਵਿੱਤਰ ਬਣਾਉਣਾ, ਇਹ ਸੋਚਣਾ ਕਿ ਰੱਬ ਨੇ ਇਹ ਰਿਸ਼ਤਾ ਜੋੜਿਆ, ਆਪਾਂ ਇਮਾਨਦਾਰੀ ਨਾਲ ਇਹਨੂੰ ਨਿਭਾਉਣਾ। ਸਾਨੂੰ ਹਮੇਸ਼ਾ ਚੰਗੇ ਬੰਦੇ ਨਹੀਂ ਮਿਲਦੇ, ਬੁਰੇ ਵੀ ਮਿਲ ਜਾਂਦੇ ਨੇ। ਸਭ ਕੁਝ ਇੱਥੇ ਹੀ ਆ, ਸਾਰੀ ਤਰ੍ਹਾਂ ਦੀ ਦੁਨੀਆ, ਪਰ ਆਪਾਂ ਗੁਰੂ ਦੇ ਸਿਧਾਂਤਾਂ ਨੂੰ ਮੁੱਖ ਰੱਖ ਕੇ ਆਪਣੀ ਜ਼ਿੰਦਗੀ ਨੂੰ ਜਿਉਵਾਂਗੇ, ਫਿਰ ਆਪਾਂ ਜ਼ਿੰਦਗੀ 'ਚ ਕਾਮਯਾਬ ਵੀ ਹੋਵਾਂਗੇ। ਸੋ ਇਹ ਸੀਗੀ ਜੀ ਅੱਜ ਦੀ ਵੀਡੀਓ, ਸੰਤ ਅਜੀਤ ਸਿੰਘ ਜੀ ਹੰਸਾਲੀ ਵਾਲਿਆਂ ਦੇ ਬਚਨ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਉਣਾ। ਮਿਲਦੇ ਹਾਂ ਫਿਰ ਨੈਕਸਟ ਵੀਡੀਓ, ਤਦ ਤੱਕ ਦੇ ਲਈ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਵਾਹਿਗੁਰੂ ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ। ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।